ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਉੱਤੇ ਕਾਫੀ ਲੰਮੇ ਸਮੇਂ ਤੋਂ ਵੱਡੀ ਕਾਰਵਾਈ ਹੋਈ ਹੈ। ਜੇਕਰ ਗੱਲ ਕਰੀਏ ਤਾਂ ਜਿੱਥੇ ਉਹਨਾਂ ਤੇ ਵੱਡੀ ਕਾਰਵਾਈ ਕੀਤੀ ਗਈ, ਉਹਦੇ ਚੱਲਦਿਆਂ ਹੀ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਮਿਲ ਰਹੀ। ਜੇਕਰ ਗੱਲ ਕਰੀਏ ਤਾਂ ਉਹਨਾਂ ਦੀ ਹਮੇਸ਼ਾ ਦੀ ਤਰ੍ਹਾਂ ਜਿਹੜੀ ਇਹ ਚੌਦਾਂ ਦਿਨਾਂ ਦੀ ਨਿਆਂ ਹਿਰਾਸਤ ਵੀ ਵਧਾ ਦਿੱਤੀ ਜਾਂਦੀ ਹੈ ਤੇ ਉਹ ਤਰਵੰਜਾ ਦਿਨਾਂ ਤੋਂ ਜੇਲ੍ਹ ਦੇ ਵਿੱਚ ਬੰਦ ਬੈਠੇ ਨੇ। ਜੇਕਰ ਗੱਲ ਕਰੀਏ, ਇੱਕ ਪਾਸੇ ਉਹਨਾਂ ਦੇ ਵਕੀਲਾਂ ਵੱਲੋਂ ਦਲੀਲਾਂ ਅਪੀਲਾਂ ਰੱਖੀਆਂ ਗਈਆਂ, ਲੇਕਿਨ ਉਹ ਕਿਸੇ ਕੰਮ ਨਹੀਂ ਆ ਰਹੀਆਂ। ਦੂਜੇ ਪਾਸੇ ਸਰਕਾਰੀ ਵਕੀਲ ਵਿਜੀਲੈਂਸ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਸਾਡੇ ਕੋਲ ਟੋਕਰਾ ਭਰਾ ਪਿਆ ਹੈ ਮਜੀਠੀਆ ਦੇ ਖਿਲਾਫ। ਜੇਕਰ ਗੱਲ ਕਰੀਏ ਤਾਂ ਜਿੱਥੇ ਮਜੀਠੀਆ ਦੇ ਸਮਰਥਕ ਤੱਕ ਉਹਨਾਂ ਦਾ ਸਾਥ ਛੱਡ ਗਏ ਨੇ, ਉਹਨਾਂ ਤੱਕ ਕਿਸੇ ਤਰ੍ਹਾਂ ਦੀ ਪਹੁੰਚ ਨਹੀਂ ਹੋ ਪਾ ਰਹੀ, ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਤਾਂ ਆਪਣੇ ਹੀ ਜਿਹੜੇ ਵੱਡੇ ਸ਼ਿਕੰਜੇ 'ਚ ਫਸ ਗਏ ਨੇ ਬਿਕਰਮ ਸਿੰਘ ਮਜੀਠੀਆ। ਜਿੱਥੇ ਮਜੀਠੀਆ ਦੀ ਅੱਜ ਸੁਣਵਾਈ ਹੋਈ, ਲੇਕਿਨ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਰਾਹਤ ਨਹੀਂ ਮਿਲੀ। ਬਿਕਰਮ ਸਿੰਘ ਮਜੀਠੀਆ ਤੇ ਪੰਜ ਸੌ ਚਾਲੀ ਕਰੋੜ ਦੇ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਹੋਇਆ ਹੋਇਆ ਹੈ, ਜਿੱਥੇ ਪੱਚੀ ਜੂਨ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਉਸ ਤੋਂ ਬਾਅਦ ਉਹ ਜੇਲ੍ਹ ਦੇ ਵਿੱਚ ਲੰਮੇ ਸਮੇਂ ਲਈ ਹੀ ਦਿਖਾਈ ਦੇ ਰਹੇ ਨੇ। ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਗਨੀਵ ਕੌਰ, ਅਦਾਲਤ ਨੇ ਉਹਨਾਂ ਕੋਲੋਂ ਜਿਹੜੇ ਨੇ ਆਪਣੀ ਜਾਇਦਾਦ ਦੇ ਸਬੂਤ ਮੰਗੇ ਸੀ, ਲੇਕਿਨ ਗਨੀਵ ਕੌਰ ਵੱਲੋਂ ਜਿਹੜੇ ਨੇ ਅਦਾਲਤ ਦੇ ਵਿੱਚ ਸਬੂਤ ਪੇਸ਼ ਕਰਨ ਤੋਂ ਬਿਲਕੁਲ ਨਾ ਕਰ ਦਿੱਤੀ ਗਈ। ਉਹਨਾਂ ਨੇ ਆਪਦੇ ਵੱਲੋਂ ਜਿਹੜੀ ਗਨੀਵ ਕੌਰ ਨੇ ਇੱਕ ਅਦਾਲਤ ਦੇ ਵਿੱਚ ਕੇਸ ਦਰਜ ਕਰ ਦਿੱਤਾ ਹੈ ਕਿ ਅਸੀਂ ਆਪਣੀ ਜਿਹੜੀ ਹੈ ਜਾਇਦਾਦ ਦੇ ਕਾਗਜ਼ ਜਾਂ ਜੋ ਵੀ ਉਹਨਾਂ ਦੇ ਬਣਦੇ ਸਬੂਤ ਹੈ ਨਹੀਂ ਪੇਸ਼ ਕਰਾਂਗੇ। ਤੁਹਾਨੂੰ ਦੱਸਦੇ ਹਾਂ ਕਿ ਇੱਕ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਕਿ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਦਾ ਮਾਮਲਾ, ਗਨੀਵ ਕੌਰ ਨੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਦਾਖਲ ਕੀਤੀ ਪਟੀਸ਼ਨ। ਉਹਨਾਂ ਨੇ ਪਟੀਸ਼ਨ ਦਾਇਰ ਕਰ ਦਿੱਤੀ ਹੈ ਕਿ ਅਸੀਂ ਸਾਡੇ ਤੋਂ ਜਿਹੜੀ ਜਾਇਦਾਦ ਦਾ ਮੰਗ ਰਹੇ ਨੇ ਉਹ ਅਸੀਂ ਨਹੀਂ ਦਿਆਂਗੇ ਕਿਸੇ ਤਰ੍ਹਾਂ ਦੇ ਵੀ ਉਹ ਸਬੂਤ, ਕਿਉਂਕਿ ਚਾਹੇ ਪੰਜਾਬ ਹਰਿਆਣਾ ਸੁਪਰੀਮ ਕੋਰਟ ਵੱਲੋਂ ਵੀ ਜਿਹੜੀ ਹੈ ਅਸੀਂ ਆਪਣੇ ਆਪਣੀ ਲੜਾਈ ਲੜਾਂਗੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੀਆਂ ਦੇ ਨਾਲ ਸਿਰਫ ਇੱਕ ਰੰਜਿਸ਼ ਕੀਤੀ ਜਾ ਰਹੀ ਹੈ। ਇਹ ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਦੇ ਵਕੀਲਾਂ ਦਾ ਕਹਿਣਾ ਹੈ ਇਹ ਬਦਲਾਖੋਰੀ ਦੀ ਰਾਜਨੀਤੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਡਰੇ ਹੋਏ ਨੇ। ਉਹਨਾਂ ਨੇ ਇਹ ਵੀ ਜਿਹੜੀ ਧਰਮ ਪਤਨੀ ਉਹਨਾਂ ਦੀ ਕਹਿੰਦੀ ਨਜ਼ਰ ਆਈ ਕਿ ਇਹ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ, ਐਮਐਲਏ ਜੋ ਵੀ ਨੇ, ਉਹ ਡਰਦੇ ਨੇ ਕਿਉਂਕਿ ਬਿਕਰਮ ਸਿੰਘ ਮਜੀਠੀਆ ਸਿੱਧੇ ਸਾਹਮਣੇ ਬੋਲਦੇ ਨਜ਼ਰ ਆਉਂਦੇ ਨੇ ਤੇ ਇਸ ਗੱਲ ਦਾ ਡਰ ਬਣਿਆ ਹੋਇਆ ਹੈ। ਤੇ ਦੂਸਰੇ ਪਾਸੇ ਅੱਜ ਵੀ ਵੱਡੀ ਕੋਈ ਰਾਹਤ ਨਹੀਂ ਮਿਲੀ ਬਿਕਰਮ ਸਿੰਘ ਮਜੀਠੀਆ ਨੂੰ।
ਅੱਜ ਵੀ ਉਹਨਾਂ ਨੂੰ ਉਸੇ ਤਰ੍ਹਾਂ ਹੀ ਜੇਲ੍ਹ ਦੇ ਵਿੱਚ ਨਾ ਹੀ ਕੋਈ ਔਰੰਜ ਸ਼੍ਰੇਣੀ ਦਿੱਤੀ ਜਾਏਗੀ, ਨਾ ਹੀ ਕੋਈ ਵੀਆਈਪੀ ਸਹੂਲਤਾਂ ਮਿਲਣਗੀਆਂ। ਤਾਂ ਬਿਕਰਮ ਸਿੰਘ ਮਜੀਠੀਆ ਨੂੰ ਹੁਣ ਫਿਰ ਉਸੇ ਤਰ੍ਹਾਂ ਹੀ ਕੈਦੀ ਦੀ ਇੱਕ ਆਮ ਜ਼ਿੰਦਗੀ ਤਰ੍ਹਾਂ ਹੀ ਜੇਲ੍ਹ ਦੇ ਵਿੱਚ ਬੈਠਣਾ ਪਵੇਗਾ। ਤੇ ਗਨੀਵ ਕੌਰ ਨੇ ਜਿਹੜੀ ਜਾਇਦਾਦ ਨੂੰ ਲੈ ਕੇ ਵੱਡਾ ਆਪਣਾ ਇੱਕ ਮਾਮਲਾ ਜਿਹੜਾ ਦਰਜ ਕਰ ਦਿੱਤਾ ਹੈ, ਹਾਈ ਕੋਰਟ ਦਾ ਰੁਖ ਕੀਤਾ ਹੈ। ਦੇਖੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬਾਰੇ ਕੀ ਜਿਹੜਾ ਹੈ ਨਿਕਲ ਕੇ ਆਉਂਦੇ ਨੇ, ਇਹ ਕਿਸ ਹੱਕ ਵਿੱਚ ਜਾਏਗਾ, ਗਨੀਵ ਕੌਰ ਦੇ ਜਾਂ ਫਿਰ ਜਿਹੜੇ ਨੇ ਗੱਲ ਕਰ ਲਈਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਵਿਜੀਲੈਂਸ ਜਾਂ ਫਿਰ ਸਰਕਾਰੀ ਵਕੀਲ। ਤਾਂ ਇਹ ਹੁਣ ਆਉਣ ਵਾਲੇ ਦਿਨਾਂ 'ਚ ਹੀ ਜਿਹੜਾ ਮਾਮਲਾ ਸਾਹਮਣੇ ਨਿਕਲ ਕੇ ਨਜ਼ਰ ਆਏਗਾ। ਧੰਨਵਾਦ।